ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿੱਥੇ ਇੱਕ ਮਹਿਲਾ ਆਪਣੇ ਘਰ ਦੇ ਬਾਹਰ ਖੜੀ ਸੀ ਤਾਂ ਦੋ ਨੌਜਵਾਨ ਮੁੰਡਿਆਂ ਨੇ ਅਜਿਹੀ ਕਰਤੂਤ ਮਹਿਲਾ ਦੇ ਨਾਲ ਕਰ ਦਿੱਤੀ ਕਿ ਡਰ ਦੇ ਮਾਰੇ ਖੜੇ ਨਿਆਣੇ ਵੀ ਭੱਜ ਗਏ ਤੇ ਸਾਰੀਆਂ ਤਸਵੀਰਾਂ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਜੇਕਰ ਜਨਾਨੀਆਂ ਆਪਣੇ ਘਰਾਂ ਦੇ ਬਾਹਰ ਇਸ ਤਰੀਕੇ ਦੇ ਨਾਲ ਇਕੱਲੀਆਂ ਖੜਦੀਆਂ ਨੇ ਤਾਂ ਫਿਰ ਆਹ ਵੀਡੀਓ ਜ਼ਰਾ ਧਿਆਨ ਨਾਲ ਦੇਖ ਲੈਣ। ਮਾਮਲਾ jalandhar ਤੋਂ ਸਾਹਮਣੇ ਆਇਆ, ਜਿੱਥੇ ਕੰਮ ਤੋਂ ਆਪਣੇ ਘਰ ਵਾਪਸ ਆਈ ਮਹਿਲਾ ਜਦੋਂ ਘਰ ਦੇ ਬਾਹਰ ਖੜੀ ਸੀ ਤਾਂ ਦੋ ਲੁਟੇਰੇ ਬਾਈਕ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਫਿਰ ਉਸਦੇ ਐਡਰੈਸ ਪੁੱਛਣ ਦੇ ਬਹਾਨੇ ਦੇ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਉਸਦੇ ਗਲ ਦੇ ਵਿੱਚ ਪਾਈ ਸੋਨੇ ਦੀ ਚੈਨ ਲੁੱਟ ਕੇ ਫਰਾਰ ਹੋ ਗਏ। ਮਹਿਲਾ ਨੇ ਖੁਦ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਜੱਦੋ-ਜਹਿਦ ਕੀਤੀ, ਪਰ ਦੇਖਦੇ ਦੇਖਦੇ ਚੋਰ ਫਰਾਰ ਹੋ ਗਏ।
ਮੇਰਾ ਨਾਮ ਸਵਿਤਾ ਵਾ, ਈਸ਼ਵਰ ਕਲੋਨੀ।
ਕਿਹੜੀ ਜਗ੍ਹਾ ਤੋਂ? ਮੈਡਮ, ਕੀ ਮਾਮਲਾ ਕੀ ਆ ਸਾਰਾ ਦੱਸਿਓ ਜੀ।
ਮੈਂ ਜੋਬ ਤੋਂ ਆਈ ਸੀ ਹੁਣੇ, ਛੇ ਵੱਜ ਕੇ ਚੌਦਾਂ ਮਿੰਟ 'ਤੇ ਪਹੁੰਚੀ ਹਾਂ ਘਰ।
ਜੀ ਜੀ ਜੀ।
ਮੈਨੂੰ ਨਹੀਂ ਪਤਾ ਇਹ ਮੇਰੇ ਪਿੱਛੇ ਕਦੋਂ ਦੇ ਲੱਗੇ ਹੋਏ ਸੀ।
ਕਿੰਨੇ ਜਾਣੇ ਸੀ ਟੋਟਲ ਮੋਟਰਸਾਈਕਲ 'ਤੇ ਸੀ?
ਦੋ ਮੁੰਡੇ ਸੀ, ਮੋਟਰਸਾਈਕਲ 'ਤੇ ਸੀ, ਹੈਲਮਟ ਪਾਏ ਹੋਏ ਸੀ।
ਠੀਕ ਹੈ।
ਜਿੱਦਾਂ ਹੀ ਮੈਂ ਘਰ ਆਪਣੇ 'ਤੇ ਐਕਟਿਵਾ ਖੜ੍ਹੀ ਕੀਤੀ ਹੈ ਅਤੇ ਮੈਨੂੰ ਉਹ ਇੱਕ ਜਣਾ ਉਤਰ ਕੇ ਆਇਆ ਅਤੇ ਮੈਨੂੰ ਕਹਿੰਦਾ, ਆਂਟੀ, ਕਹਿੰਦੇ ਆਹ ਰਸਤਾ ਅੱਗੇ ਜਾਂਦਾ ਵਾ।
ਹੂੰ ਹੂੰ
ਮੈਂ ਕਿਹਾ, ਕਹਿੰਦੇ ਹਾਲੇ ਮੈਂ ਗੱਲ ਕਰਦੀ ਪਈ ਸੀ, ਗੱਲ ਕਰਨ ਦਾ ਜਵਾਬ ਦਿੱਤਾ, ਉਹਨਾਂ ਨੇ ਮੇਰੇ ਚਾਕੂ ਰੱਖਤਾ ਗਲੇ ਵਿੱਚ ਅਤੇ ਮੈਨੂੰ ਇੱਦਾਂ ਤਾਂ ਕਰਨ ਲੱਗ ਪਿਆ ਅਤੇ ਨਾਲ ਦੂਸਰਾ ਹੱਥ ਚੇਨ 'ਤੇ ਪਾ ਤਾ।
ਜੀ।
ਮੈਂ ਕਹਿੰਦਾ ਆਪਣਾ ਗਲਾ ਘੁੱਟਿਆ ਕਿ ਚੇਨ ਨਾ ਖੋਹੀ ਜਾਵੇ ਅਤੇ ਉਹਦਾ ਉਹ ਚਾਕੂ ਵੀ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਮਤਲਬ ਜ਼ਿਆਦਾ ਉਹਨਾਂ ਹੱਥੋਂ ਪਾਈ ਕੀਤੀ ਮੇਰੇ ਨਾਲ।
ਹੂੰ
ਮੈਂ ਬੜੀ ਕੋਸ਼ਿਸ਼ ਕੀਤੀ ਕਿ ਹਾਂ ਉਹਨੂੰ ਕਹਿੰਦੇ ਕਬ ਮਨਾ ਕਰ ਸਕਾਂ, ਪਰ ਨਹੀਂ। ਮੈਂ ਉਹਦੇ ਮਗਰ ਵੀ ਦੌੜੀ ਆ, ਉਹਦੇ ਕਹਿੰਦੇ ਕਾਲਰ ਤੋਂ ਹੱਥ ਵੀ ਫੜਿਆ ਅਤੇ ਮੈਂ ਡਿੱਗ ਗਈ ਥੱਲੇ।
ਹੂੰ। ਨਹੀਂ, ਉਹਨਾਂ ਕੋਲ ਹਥਿਆਰ ਸੀ, ਚਾਕੂ ਵਗੈਰਾ ਸੀ?
ਹਥਿਆਰ ਸੀ ਚਾਕੂ, ਜਿਹੜਾ ਮੈਂ ਪੁਲਿਸ ਵਾਲਿਆਂ ਨੂੰ ਦਿੱਤਾ ਵਾ ਹੁਣੇ।
ਠੀਕ ਹੈ, ਉਹ ਚਾਕੂ ਇੱਥੇ ਛੱਡ ਕੇ ਚਲੇ ਗਏ ਉਹ?
ਹਾਂਜੀ, ਚਾਕੂ ਇੱਥੇ ਡਿੱਗ ਗਿਆ ਉਹਨਾਂ ਦੇ ਹੱਥੋਂ। ਜਦੋਂ ਮੈਂ
ਕੋਈ ਨੰਬਰ ਵਗੈਰਾ ਨੋਟ ਕੀਤਾ ਨਾ ਮੋਟਰਸਾਈਕਲ ਦਾ ਕੋਈ?
ਮੈਂ ਕਿਹਾ ਸਿਕਸ ਟੂ ਏਟ ਨਾਈਨ ਆ ਸ਼ਾਇਦ, ਪੱਕਾ ਨਹੀਂ ਆ ਪਰ ਮੈਂ ਹਾਂਜੀ
ਬਾਈਕ ਹੈ, ਕਿਹੜਾ ਬਾਈਕ ਸੀ ਕੋਈ ਪਤਾ ਲੱਗਾ? ਸਪਲੈਂਡਰ ਜਾਂ ਕਿਹੜਾ ਮੋਟਰਸਾਈਕਲ?
ਸਪਲੈਂਡਰ ਸੀ ਸ਼ਾਇਦ, ਬਲੈਕ।
ਠੀਕ ਹੈ, ਓਕੇ।
ਮੇਰਾ ਨਾਮ ਦੀਪਕ ਭਗਤ, ਸ਼ਿਵ ਸੈਨਾ, ਈਸ਼ਵਰ ਨਗਰ ਤੋਂ।
ਕਿਹੜੀ ਜਗ੍ਹਾ ਤੋਂ? ਕੀ ਮਾਮਲਾ ਕੀ ਆ ਬਾਈ, ਸਾਰਾ ਦੱਸਿਓ।
ਸਰ, ਸਾਡੇ ਆ ਈਸ਼ਵਰ ਨਗਰ 'ਚ ਨਾ ਅੱਜ ਇੱਕ ਖੋਹਬਾਜ਼ੀ ਹੋਈ ਹੈ।
ਜੀ।
ਇੱਕ ਲੇਡੀਜ਼ ਆ ਰਹੀ ਸੀ ਅਤੇ ਪਿੱਛੇ ਕੋਈ ਮੁੰਡੇ ਲੱਗੇ ਦੋ, ਉਹਦੀ ਚੈਨ ਖੋਹ ਕੇ ਹੱਥੋਂ ਪਾਈ ਕਰਕੇ ਉਹਦੇ ਸ਼- ਗਲੇ 'ਤੇ ਛੁਰੀ ਵੀ ਰੱਖੀ ਸੀ ਉਹਨਾਂ ਨੇ, ਚੰਗੀ ਹੱਥੋਂ ਪਾਈ ਕਰਕੇ ਉਹਦੀ ਚੈਨ ਖੋਹ ਕੇ ਲੈ ਗਏ ਜੀ।
ਹੂੰ ਹੂੰ। ਠੀਕ, ਕਿਹੜੇ ਕਿਹੜੇ ਏਰੀਏ ਦਾ ਮਾਮਲਾ ਹੈ ਸਰ?
ਸਰ, ਈਸ਼ਵਰ ਨਗਰ ਲਾਈਨ ਨੰਬਰ ਵਨ, ਭਾਰਗੋ ਕੈਂਪ ਥਾਣਾ।
ਥਾਣਾ ਕਿਹੜਾ ਪੈਂਦਾ ਹੈ? ਸ਼ਿਕਾਇਤ ਕਰਤੀ ਪੁਲਿਸ ਨੂੰ ਬਾਈ?
ਹਾਂਜੀ ਜੀ, ਸ਼ਿਕਾਇਤ ਕਰਤੀ, ਪੁਲਿਸ ਆਈ ਹੈ, ਕੈਮਰੇ ਕੁਮਰੇ ਚੈੱਕ ਕਰ ਰਹੀ ਹੈ।
ਆਪਣਾ ਨਾਮ ਬੋਲ ਦਿਓ ਇੱਕ ਵਾਰੀ ਦੁਬਾਰਾ ਭਾਜੀ।
ਸਰ, ਮੇਰਾ ਨਾਮ ਹੈ ਦੀਪਕ ਭਗਤ, ਸ਼ਿਵ ਸੈਨਾ ਤੋਂ।
ਉੱਥੇ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਦੇਖਿਆ ਜਾ ਰਿਹਾ ਹੈ ਕਿ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।